ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਨੇ ਕਿ ਪੰਜਾਬ ਦੇ ਵਿੱਚੋਂ ਮਾਈਨਿੰਗ ਮਾਫੀਆ ਨੂੰ ਅਸੀਂ ਨੱਥ ਪਾ ਰਹੇ ਹਾਂ, ਨਸ਼ਾ ਤਸਕਰਾਂ ਨੂੰ ਅਸੀਂ ਜੇਲ੍ਹਾਂ 'ਚ ਭੇਜ ਰਹੇ ਹਾਂ, ਪਰ ਨਸ਼ਾ ਤਸਕਰਾਂ ਦੇ ਘਰ ਵੀ ਢਾਏ ਜਾ ਰਹੇ ਨੇ, ਨਸ਼ਾ ਤਸਕਰਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਭੇਜਿਆ ਜਾ ਰਿਹਾ। ਪਰ ਦੂਜੇ ਪਾਸੇ ਜੇਕਰ ਗੱਲ ਮਾਈਨਿੰਗ ਦੀ ਕੀਤੀ ਜਾਵੇ ਤਾਂ ਉਹ ਦਾਅਵੇ ਖੋਖਲੇ ਸਾਬਤ ਹੋ ਰਹੇ ਨੇ, ਕਿਉਂਕਿ ਹਲੇ ਵੀ ਕਈ ਥਾਵਾਂ ਦੇ ਉੱਤੇ ਧੜੱਲੇ ਦੇ ਨਾਲ ਮਾਈਨਿੰਗ ਹੋ ਰਹੀ ਆ। ਤਾਜ਼ਾ ਮਾਮਲਾ ਦੀਨਾ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕਿ ਧੜੱਲੇ ਨਾਲ ਮਾਈਨਿੰਗ ਚੱਲ ਰਹੀ ਆ ਤੇ ਮਾਈਨਿੰਗ ਨੂੰ ਜੇਕਰ ਕੋਈ ਰੋਕਣ ਦੀ ਕੋਸ਼ਿਸ਼ ਕਰਦਾ, ਜੇਕਰ ਕੋਈ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰਦਾ, ਆਵਾਜ਼ ਚੁੱਕਦਾ ਇਹਨਾਂ ਮਾਈਨਿੰਗ ਮਾਫੀਆ ਦੇ ਖਿਲਾਫ, ਤਾਂ ਫਿਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਜਾਂਦੀਆਂ ਨੇ। ਇੱਕ ਪੀੜਤ ਪਰਿਵਾਰ ਕੈਮਰੇ ਸਾਹਮਣੇ ਆਇਆ, ਜਿਸ ਦੇ ਵੱਲੋਂ ਖੁੱਲ੍ਹ ਕੇ ਇਸ ਮਾਈਨਿੰਗ ਮਾਫੀਆ ਦੇ ਵੱਡੇ ਖੁਲਾਸੇ ਕੀਤੇ ਨੇ ਤੇ ਉਹਨਾਂ ਦੇ ਨਾਲ ਮੋਹਾਲੀ ਤੋਂ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਖੜੇ ਨੇ ਤੇ ਉਹਨਾਂ ਦੇ ਵੱਲੋਂ ਅੱਜ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਹਿੰਮਤ ਦਿੱਤੀ ਕਿ ਤੁਸੀਂ ਖੁੱਲ੍ਹ ਕੇ ਕੈਮਰੇ ਸਾਹਮਣੇ ਬੋਲੋ, ਅਸੀਂ ਤੁਹਾਡੇ ਨਾਲ ਖੜੇ ਹਾਂ। ਤਾਂ ਵੱਡੇ ਖੁਲਾਸੇ ਹੋਏ ਨੇ। ਆਖਰ ਕਦੋਂ ਤੋਂ ਚੱਲ ਰਿਹਾ ਇਹ ਮਾਈਨਿੰਗ ਦਾ ਕਾਲਾ ਕਾਰਨਾਮਾ, ਕਦੋਂ ਤੱਕ, ਕਦੋਂ ਤੋਂ ਚੱਲ ਰਿਹਾ, ਕਿੱਥੇ ਚੱਲ ਰਿਹਾ ਇਹ ਗੋਰਖ ਧੰਦਾ, ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ। ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਤੇ ਪੀੜਤ ਮਹਿਲਾ ਦੀ ਜ਼ੁਬਾਨੀ ਵੀ ਸੁਣਾਵਾਂਗੇ, ਜਿਸ ਦੇ ਪੁੱਤ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਤਾਂ ਹੁਣ ਇਹ ਖੁਲਾਸੇ ਹੋਣ ਤੋਂ ਬਾਅਦ ਸਰਕਾਰ ਦੇ ਨੁਮਾਇੰਦੇ ਆਖਰ ਕਰਨਗੇ ਕੀ, ਕੀ ਬਿਆਨ ਆਉਂਦਾ, ਕੀ ਇਹਨਾਂ ਮਾਈਨਿੰਗ ਮਾਫੀਆ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਆ, ਦੇਖਣ ਵਾਲੀ ਗੱਲ ਹੋਵੇਗੀ। ਪਰ ਪੀੜਤ ਪਰਿਵਾਰ ਤੇ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਕੀ ਕੁਝ ਕਹਿ ਰਹੇ ਨੇ, ਕਿਹੋ ਜਿਹੇ ਖੁਲਾਸੇ ਕੀਤੇ ਨੇ, ਸੁਣਾਉਂਦੇ ਤੁਹਾਨੂੰ।
ਭਾਜੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡੇ ਸਾਰੇ ਮੀਡੀਆ ਦਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਅੱਜ ਪਹੁੰਚੇ ਆ ਸਾਡੇ ਇੱਥੇ। ਤੇ ਅੱਜ ਇੱਕ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਅਸੀਂ, ਇਹ ਇੱਕ ਪਰਿਵਾਰ ਪੀੜਤ ਹੈ ਜਿਹੜਾ ਕਿ ਇਹਨਾਂ ਨਾਲ ਧੱਕਾ ਹੋ ਰਿਹਾ। ਇਹਨਾਂ ਨੇ ਬਹੁਤ ਜ਼ੋਰ ਲਾਇਆ, ਲੋਕ ਪ੍ਰਸ਼ਾਸਨ ਦੇ ਅੱਗੇ ਹੀ ਮੰਗ ਰੱਖੀ, ਇੱਥੋਂ ਦੇ ਜਿਹੜੇ ਨੁਮਾਇੰਦੇ ਚੁਣੇ ਹੋਏ ਨੇ ਉਹਨਾਂ ਅੱਗੇ ਵੀ ਲੈ ਕੇ ਗਏ, ਆਪਣੀ ਫਰਿਆਦ ਲੈ ਕੇ ਗਏ, ਪਰ ਉਹਨਾਂ ਨੇ ਕਿਸੇ ਨੇ ਨਹੀਂ ਸੁਣੀ। ਉਲਟਾ ਹੀ ਇਹਨਾਂ ਨੂੰ ਫੋਰਸ ਕਰਨਾ ਸ਼ੁਰੂ ਕਰਤਾ, ਤੁਸੀਂ ਆਪਣੀ ਜ਼ਮੀਨ ਵੇਚ ਦਿਓ, ਜ਼ਮੀਨ ਵੇਚ ਕੇ ਤੁਹਾਡਾ ਗੁਜ਼ਾਰਾ ਨਹੀਂ, ਤੁਹਾਡਾ ਕੋਈ ਗੁਜ਼ਾਰਾ ਨਹੀਂ, ਤੁਹਾਨੂੰ ਮਾਰ ਦਿੱਤਾ ਜਾਊਗਾ। ਯਾਨੀ ਪ੍ਰਾਪਰਟੀ ਦੇ ਰਿਲੇਟਿਵ ਨੇ, ਜ਼ਮੀਨ ਹੈ ਜਿਹੜੀ ਲੈਂਡ ਹੈ, ਉਹਨਾਂ ਨੂੰ ਲੈ ਕੇ ਵਿਸ਼ੇ ਤੇ ਅੱਜ ਪ੍ਰੈਸ ਕਾਨਫਰੰਸ ਕਰਦੇ ਪਏ ਹਾਂ ਅਸੀਂ। ਇਹ ਮਾਤਾ ਦੀ ਜ਼ਮੀਨ ਹੈ ਤੇ ਇਹਨਾਂ ਦਾ ਬੇਟਾ, ਇਹ ਦੋ ਬੇਟੇ ਨੇ ਜਿਨ੍ਹਾਂ ਨੂੰ ਥ੍ਰੈਟ ਕਰਦੇ ਨੇ, ਇੱਕ ਜਗੀਰਾ ਜੀ ਤੇ ਉਹਨਾਂ ਦਾ ਮੁੰਡਾ ਮਲਕੀਤ ਜੀ, ਜਿਹੜੇ ਜੇਲ੍ਹ ਤੋਂ ਬਾਹਰ ਆਏ ਨੇ, ਜਿਨ੍ਹਾਂ ਨੂੰ ਸਿਕਿਉਰਿਟੀ ਮਿਲੀ ਹੈ, ਤੇ ਇੱਕ ਸ਼ਮਸ਼ੇਰ ਸਿੰਘ ਜਿਹੜਾ ਇੱਥੋਂ ਦੇ ਨੁਮਾਇੰਦੇ ਨੇ, ਸ਼ਮਸ਼ੇਰ ਸਿੰਘ ਜੀ, ਜਿਹੜੇ ਇਹਨਾਂ ਨੂੰ ਥ੍ਰੈਟ ਕਰਦੇ ਨੇ, ਜਾਂ ਹੋਰ ਸਾਰੇ ਦੀਨਾ ਨਗਰ ਤੇ ਇੱਥੇ 2 ਨੰਬਰ ਦੇ ਧੰਦੇ ਚੱਲ ਰਹੇ ਨੇ। ਲੋਕ ਬੋਲਣ ਨੂੰ ਬਹੁਤ ਚਾਹੁੰਦੇ ਨੇ ਪਰ ਮੀਡੀਆ ਸਾਹਮਣੇ ਨਹੀਂ ਆ ਰਹੇ। ਜਿਹੜੇ ਸ਼ਮਸ਼ੇਰ ਸਿੰਘ ਜੀ ਇੱਥੋਂ ਹਲਕਾ ਇੰਚਾਰਜ ਨੇ, ਉਹਨਾਂ ਦੇ ਇੱਥੇ ਬਹੁਤ ਕਾਲੇ ਧੰਦੇ ਚੱਲੇ। ਜਿਵੇਂ ਇੱਕ ਫੈਕਟਰੀ 'ਚ FIR ਦਰਜ ਹੋਈ ਹੈ, ਉਹ ਕਿੰਨੀ ਸੀਗੀ ਤੁਹਾਨੂੰ ਉਹ ਵੀ ਦੱਸ ਦਿੰਦਾ, 213 ਨੰਬਰ FIR ਜਿਹੜੀ ਯੂਰੀਆ ਦੀ, ਇੱਕ ਉਹਨਾਂ ਦਾ ਬੇਟਾ ਉੱਥੇ ਜੌਬ ਕਰਦਾ, ਉਹਦੇ ਰਿਲੇਟਿਵ ਅੱਜ ਪ੍ਰੈਸ ਕਾਨਫਰੰਸ ਕਰੀ ਹੈ ਜੀ ਆਪਾਂ ਨੇ। ਤੇ ਜਿਹੜਾ ਇੱਕ ਮਲਕੀਤ ਸਿੰਘ ਹੈ, ਜੇਲ੍ਹ ਤੋਂ ਬਾਹਰ ਆਇਆ, ਜਗੀਰੇ ਦਾ ਮੁੰਡਾ, ਇਹਨਾਂ ਦੀ 3 ਕਨਾਲ 18 ਮਰਲੇ ਜ਼ਮੀਨ ਹੈ। ਇਹਨਾਂ ਨੂੰ ਕਹਿੰਦਾ ਤੁਸੀਂ ਵੇਚ ਦਿਓ, ਸਾਤੋਂ ਪੈਸੇ ਲੈ ਲਓ। 2-2 ਲੱਖ ਰੁਪਈਆ ਲੈ ਕੇ ਇਹਨਾਂ ਦੇ ਘਰੇ ਜਾਂਦੇ ਆ ਉਹ। 2-2 ਲੱਖ ਰੁਪਈਆ ਲੈ ਕੇ ਉਹ ਤੋਂ ਬਾਅਦ ਇਹਨਾਂ ਦੇ ਘਰੇ ਵੈਪਨ ਲੈ ਕੇ ਚਾਰ ਪੰਜ ਲੋਕ ਹਰ ਟਾਈਮ ਇਹਨਾਂ ਦੇ ਘਰੇ ਲੈ ਕੇ ਜਾਂਦੇ ਆ ਕਿ ਇਹਨੂੰ ਥ੍ਰੈਟ ਕਰਦੇ ਨੇ ਕਿ ਮਾਤਾ, ਤੇਰੇ ਮੁੰਡੇ ਦਾ ਇਲਜ਼ਾਮ ਬੁਰਾ ਹੋਊਗਾ, ਤੂੰ ਆਹ ਪੇਪਰਾਂ ਦੇ ਸਾਈਨ ਕਰ ਦੇ, ਆਹ ਰਜਿਸਟਰੀ ਦੇ ਸਾਈਨ ਕਰ ਦੇ, ਨਹੀਂ ਤੈਨੂੰ ਵੀ ਮਾਰ ਦਿੱਤਾ ਜਾਊਗਾ। ਜਿਵੇਂ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਘਟਨਾ ਵਾਪਰੀ ਸੀ ਦੀਨਾ ਨਗਰ 'ਚ ਹੀ, ਮਾਈਨਿੰਗ ਦੇ ਕੰਮ 'ਚ ਇੱਕ ਮੁੰਡੇ ਨੂੰ 20 ਫੁੱਟ ਰੇਤੇ 'ਚ ਹੀ ਮਾਰ ਕੇ ਦੱਬ ਦਿੱਤਾ ਗਿਆ ਸੀ। ਹਾਂਜੀ, ਸੌਰੀ, ਪਠਾਨਕੋਟ 'ਚ ਜਿਹੜਾ ਦੱਬ ਦਿੱਤਾ ਗਿਆ ਸੀਗਾ। ਜਦੋਂ ਕਿ ਇੱਥੋਂ ਦਾ ਹਲਕਾ ਇੰਚਾਰਜ ਜਿਹੜਾ ਕਿ ਸ਼ਮਸ਼ੇਰ ਉੱਥੇ ਜਾਂਦਾ ਸੀਗਾ, ਜਿਹੜਾ ਕਿ ਉੱਥੋਂ ਦਾ ਮੰਤਰੀ ਕਟਾਰੀ ਜਿਹੜਾ ਉੱਥੋਂ ਮੰਤਰੀ, ਕਿਹੜਾ ਮਹਿਕਮਾ, ਤੇ ਉਹਨੂੰ ਜਾਣਾ ਚਾਹੀਦਾ, ਉਹਨੇ ਅੱਜ ਤੱਕ ਕੋਈ ਪੋਸਟ ਨਹੀਂ ਪਾਈ ਉਹਦੇ ਸਿਲਸਿਲੇ 'ਚ। ਇੱਥੋਂ ਜਦ ਕਿ ਸ਼ਮਸ਼ੇਰ ਜੀ ਇੱਥੋਂ ਜਾਂਦੇ ਨੇ ਉੱਥੇ ਮੀਡੀਆ ਦੇ ਸਾਹਮਣੇ ਕਿ ਮਾਈਨਿੰਗ ਦਾ ਕੰਮ ਚੱਲਦਾ, ਕਿ ਤੈਨੂੰ ਨਹੀਂ ਪਤਾ ਤੇਰੇ ਏਰੀਏ 'ਚ ਮਾਈਨਿੰਗ ਦਾ ਨਹੀਂ ਕੰਮ ਚੱਲਦਾ, ਰਾਤ ਨੂੰ ਟਿੱਪਰ ਨਹੀਂ ਨਿਕਲਦੇ ਇੱਥੋਂ ਦੇ, ਜਾਂ ਉੱਥੇ ਉਹਨਾਂ ਨੂੰ ਨਹੀਂ ਪਤਾ ਲੱਗਦਾ? ਦੇਖੋ, ਦੋ ਤਿੰਨ ਚੀਜ਼ਾਂ ਕਲੀਅਰ ਹੈ, ਇਹ ਸਾਰੇ ਹੀ ਕਰਤਾ ਧਰਤਾ ਇੱਕ ਹੈ। ਇੱਕ ਪੰਜਾਬ ਸਰਕਾਰ ਐਦਾਂ ਵਧੀਆ ਕੰਮ ਕਰ ਰਹੀ ਸਾਡੇ ਪੰਜਾਬ ਨੂੰ ਲੈ ਕੇ, ਪਰ ਦੀਨਾ ਨਗਰ 'ਚ ਇੰਨੀ ਕਰਪਸ਼ਨ ਹੋ ਰਹੀ ਅੱਜ ਦੀ ਡੇਟ 'ਚ, ਫੈਕਟਰੀ ਨੂੰ ਲੈ ਕੇ, ਯੂਰੀਆ ਨੂੰ ਲੈ ਕੇ, ਜਾਂ ਇਹ ਲੋਕਾਂ ਨਾਲ ਧੱਕਾ ਹੋ ਰਿਹਾ, ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ, ਕਿੱਥੇ ਆ ਸਰਕਾਰ? ਮੈਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੁੰਦਾ, ਇੱਕ ਭਗਵੰਤ ਮਾਨ ਸਰਕਾਰ, ਇੱਕ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਆਪਣੇ ਮੰਤਰੀ ਵੀ ਨਹੀਂ ਬਖਸ਼ੇ, ਪਰ ਇਹ ਸ਼ਮਸ਼ੇਰ ਕਿਉਂ ਨਹੀਂ ਬਖਸ਼ਿਆ ਜਾਂਦਾ? ਇਹਨੂੰ ਵੀ ਬਖਸ਼ਣ ਦੀ ਲੋੜ ਨਹੀਂ, ਇਹਨੂੰ ਵੀ ਜਿਹੜੀ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਕਿ ਇਹਨੂੰ ਪਰਿਵਾਰ ਨੂੰ ਥ੍ਰੈਟ ਦਿੰਦਾ। ਤੇ ਇੱਕ ਜਿਹੜਾ ਮਲਕੀਤ ਸਿੰਘ ਹੈ, ਇੱਕ ਉਹ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਜਿਹੜਾ ਇਹਨੂੰ ਥ੍ਰੈਟ ਦਿੰਦਾ, ਧਮਕੀਆਂ। ਇਹਨਾਂ ਦੀ ਪੁਲਿਸ ਵੀ ਨਹੀਂ ਸੁਣਦੀ, ਪੁਲਿਸ ਦੇ ਚੱਕਰ ਮਾਰ ਮਾਰ ਥੱਕ ਚੁੱਕੇ ਨੇ। ਤੇ ਇੱਕ ਜਗੀਰਾ ਨਾਂ ਉਹਨਾਂ ਦਾ, ਜਗੀਰਾ, ਉਹ ਵੀ ਜਿਹੜਾ ਸਰਪੰਚ ਦੇ ਪਿੰਡ ਲੋਕ ਇਹਨਾਂ ਦੇ ਘਰੇ ਜਾਂਦੇ ਨੇ ਕਿ ਸਾਨੂੰ ਤੁਸੀਂ ਜ਼ਮੀਨ ਨਾ ਆਪਣੇ ਨਾਂ ਕਰਾ ਦਿਓ, ਨਹੀਂ ਤੁਹਾਡਾ ਇਲਜ਼ਾਮ ਬੁਰਾ ਹੋਊਗਾ। ਦੇਖੋ, 2-2 ਲੱਖ ਰੁਪਏ ਇਹਨਾਂ ਨੂੰ ਦੇ ਰਹੇ ਨੇ। ਵਿੱਚੇ ਸ਼ਮਸ਼ੇਰ, ਜਿਹੜਾ ਇਹ ਸ਼ਮਸ਼ੇਰ ਇੱਥੋਂ ਦਾ ਹਲਕਾ ਇੰਚਾਰਜ ਹੈ, ਉਹ ਵੀ ਭਗਵੰਤ ਮਾਨ ਸਰਕਾਰ ਨੂੰ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ। ਦੇਖੋ, ਤੁਹਾਡੀ ਸਰਕਾਰ ਨੂੰ ਇਹ ਬਦਨਾਮ ਕਰ ਚੁੱਕਿਆ ਬੰਦਾ ਦੀਨਾ ਨਗਰ ਹਲਕੇ 'ਚ। ਮੈਂ ਕਹਿੰਦਾ 2027 'ਚ ਕੋਈ ਵੋਟਾਂ ਪਵਾ ਕੇ ਦਿਖਾ ਦੇ, ਪੂਰਾ ਨਾਂ ਬਦਨਾਮ ਕਰ ਰੱਖਿਆ ਸ਼ਮਸ਼ੇਰ ਸਿੰਘ ਨੇ ਇੱਥੋਂ ਦੇ ਨੇ। 2027 'ਚ ਜੇ ਸਰਕਾਰ ਬਣਾਉਣੀ ਹੈ ਭਗਵੰਤ ਮਾਨ ਸਰਕਾਰ ਨੇ, ਇਹਨੂੰ ਇੱਥੋਂ ਹਟਾਉਣ ਦੀ ਲੋੜ ਹੈ। ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਹੈ, ਪਰ ਇਹ ਲੋਕਾਂ ਨਾਲ ਧੱਕਾ ਕਰਦਾ। ਜਿਵੇਂ ਕਿ ਥੋੜ੍ਹੇ ਦਿਨ ਪਹਿਲਾਂ ਇੱਕ VRVNV company ਜਿਹੜੀ ਇਹਨਾਂ ਨੇ ਯੂਰੀਆ ਦੇ ਚੱਕਰ 'ਚ ਇੱਕ FIR ਦਰਜ ਹੁੰਦੀ ਹੈ, 3-4 ਦਿਨ ਪਹਿਲਾਂ FIR ਜਿਹੜੀ ਉੱਥੇ ਬੋਰੀਆਂ ਦੇ 27 ਜੂਨ ਨੂੰ ਇੱਕ ਰੇਡ ਵੀ ਹੁੰਦੀ ਉੱਥੇ, 27 ਜੂਨ ਨੂੰ ਰੇਡ ਵੀ ਹੋਈ ਤੀ ਇਨਕਮ ਟੈਕਸ ਦੇ, ਸੌਰੀ, GST ਦੀ। ਉਹ ਤੋਂ ਬਾਅਦ ਫਿਰ ਇੱਕ ਇਹਨਾਂ ਨੇ 200 ਖਾਲੀ ਬੋਰੀਆਂ, 84 ਬੋਰੀਆਂ ਭਰੀਆਂ ਸੀਗੀਆਂ ਜਿਹੜੀਆਂ, ਉਹਦੇ ਇੱਕ ਪਰਚਾ ਵੀ ਦਰਜ ਹੈ, ਜਿਹੜਾ ਆਪਣਾ ਹੀ ਮੁੰਡਾ ਇਹਨੇ ਉੱਥੇ ਮੈਨੇਜਰ ਲਾ ਰੱਖਿਆ। ਕਿਹਨੇ? ਸ਼ਮਸ਼ੇਰ ਸਿੰਘ ਨੇ, ਜਿਹੜਾ ਇੱਥੋਂ ਦਾ ਹਲਕਾ ਇੰਚਾਰਜ ਹੈ। ਯਾਰ, ਤੂੰ ਆਪਣਾ ਹੀ ਘਰ ਭਰਨਾ, ਲੋਕ ਹੋਰ ਇੱਥੇ ਹੋਰ ਹੈ ਨਹੀਂ ਜਿਹੜੇ ਜੌਬ ਕਰ ਲੈਣ? ਸਾਰੇ ਪੜ੍ਹੇ ਲਿਖੇ ਲੋਕ ਨੇ। ਇੱਥੋਂ ਦੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਸ਼ਮਸ਼ੇਰ ਸਿੰਘ ਜੀ ਨੇ। ਸਿੱਧਾ ਮੈਂ ਤਾਂ ਕਹਿਣਾ ਕਿ ਮਾਨ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ ਤੇ ਮਨੀਸ਼ ਸਿਸੋਦੀਆ ਜੀ ਨੂੰ ਕਿ ਇਹਨੂੰ ਇੱਥੇ ਹਲਕਾ ਸਾਂਭਣ ਦੀ ਲੋੜ ਹੈ। ਜੇ 2027 ਤੁਸੀਂ ਸਰਕਾਰ ਬਣਾਉਣੀ ਹੈ ਜੇ ਤੇ ਨਹੀਂ ਤੁਹਾਡੀ ਸਰਕਾਰ ਬਣੇਗੀ ਨਹੀਂ ਦੀਨਾ ਨਗਰ 'ਚ। ਮੈਨੂੰ ਲੱਗਦਾ ਨਹੀਂ ਕਿ ਜਿਹੜੇ ਹਾਲਾਤ ਦੀਨਾ ਨਗਰ ਦੇ ਇਸ ਟਾਈਮ ਚੱਲਦੇ, ਲੋਕ ਬੋਲਣ ਨੂੰ ਤਿਆਰ ਨਹੀਂ। ਮੈਂ ਚੰਡੀਗੜ੍ਹ ਚੱਲ ਕੇ ਇੱਥੇ ਆਇਆ, ਇਸ ਪਰਿਵਾਰ ਦਾ ਦੁੱਖ ਸੁਣਿਆ ਔਰ ਇਸ ਅੱਜ ਜ਼ਬਾਨੀ ਤੁਸੀਂ ਸੁਣ ਸਕਦੇ ਹੋ। ਕਰਿਓ ਜੀ ਸ਼ੁਰੂ, ਬੋਲੇ, ਦੱਸੋ ਕੀ ਕਿਉਂ ਤੁਹਾਡੇ ਨਾਲ।
ਤਾਂ ਤੁਸੀਂ ਸੁਣਿਆ, ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਤੇ ਪੀੜਤ ਮਹਿਲਾ ਦੇ ਵੱਲੋਂ ਕੈਮਰੇ ਸਾਹਮਣੇ ਆ ਕੇ ਸਾਰੀ ਗੱਲਬਾਤ ਦੱਸੀ ਆ, ਸੱਚਾਈ ਦੱਸੀ ਆ, ਖੁਲਾਸੇ ਕੀਤੇ ਨੇ। ਤਾਂ ਮਾਈਨਿੰਗ ਮਾਫੀਆ ਨੂੰ ਨੱਥ ਪਾਈ ਜਾ ਰਹੀ ਆ, ਇਹ ਬਿਆਨ ਜਿਹੜਾ ਆ ਸਰਕਾਰ ਦੇ ਕਈ ਨੁਮਾਇੰਦਿਆਂ ਦਾ ਸਾਹਮਣੇ ਆਉਂਦਾ, ਪਰ ਕੀ ਉਸ ਬਿਆਨ ਦੇ ਉੱਤੇ ਖਰੇ ਉਤਰੇ ਨੇ ਸਰਕਾਰ ਦੇ ਨੁਮਾਇੰਦੇ, ਇਹ ਤੁਹਾਡੇ ਸਾਹਮਣੇ ਆ। ਫੈਸਲਾ ਤੁਸੀਂ ਕਰਨਾ ਕਿ ਸਰਕਾਰ ਦੀ ਕਹਿਣੀ ਤੇ ਕਥਨੀ ਦੇ ਵਿੱਚ ਕਿੰਨਾ ਕੁ ਫਰਕ ਹੈ। ਆਖਰ ਹੁਣ ਮਾਈਨਿੰਗ ਮਾਫੀਆ ਦੇ ਉੱਤੇ ਕਾਰਵਾਈ ਕਰੇਗਾ ਕੌਣ, ਵੱਡਾ ਸਵਾਲ ਹੈ।